ਮੇਰਾ ਨਾਮ ਸਰਸਕਦੀਪ ਸਿੰਘ ਆ ਵਾਸੀ ਪਿੰਡ ਕਨੀਲਾ ਇਹ ਮੇਰੇ ਗਵਾਂਢੀ ਨੇ ਬਲਵੰਤ ਸਿੰਘ ਤੇ ਰਜਵੰਤ ਕੌਰ ਇਹ ਦੋਨੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਲੀਲਕੜਾ ਅਸ਼ਰਾਨ ਕਨ ਮੱਥਾ ਟੇਕਣ ਆਏ ਸੀ ਤੇ ਇਹਨਾਂ ਦੀ ਸੋਵਾ ਚ ਡੁੱਬਣ ਕਾਰਨ ਦੋਨਾਂ ਦੀ ਡੈਥ ਹੋ ਗਈ ਤੇ 50 ਸਾਲ ਦੇ ਕਰੀਬ 48 ਦੇ ਮੁੰਡੇ ਦੀ 44 ਦੀ ਆ 44 ਦੀ ਆ ਬੱਚੇ ਜੀ ਦੋ ਬੇਟੇ ਆ ਤੇ ਇੱਕ ਬੇਟੀ ਛੋਟੇ ਬੱਚਿਆਂ ਬੜਾ ਤਕਾ ਆ ਗਿਆ ਉਹ ਲਾਇਕਾ ਮੀਆਂ ਨੇ ਕੋਲ ਤੇ ਵਾਇਗੁਰਜੀ ਦਾ ਖਾਲਸਾ ਵਾਇਗੁਰਜੀ ਕੀ ਫਤਿਹ ਮੈਂ ਗੁਰਨਾਮ ਸਿੰਘ ਸਰਪੰਚ ਬੀਲਕਲਾ ਜੀ ਮੈਨੂੰ ਸਵੇਰੇ ਖਬਰ ਮਿਲੀ ਕਿ ਆ ਸਾਡੇ ਗੁਰਦੁਆਰਾ ਬਾਬਾ ਜੀ ਮੱਕਾ ਸਾਹਿਬ ਜੀ ਵਜਨ ਦੋ ਲਾਸ਼ਾਂ ਜਿਹੜੀਆਂ ਵਾਂ ਉਹ ਪਈਆਂ ਵਾਂ ਗੁਰਦਰਾ ਸਾਹਿਬ ਦੇ ਛਰੋਵਰ ਦੇ ਵਿੱਚ ਤੇ ਆਪਾਂ ਉਦੋਂ ਹੀ ਮੈਂ ਬਾਪੂ ਚਾਜਨ ਸਿੰਘ ਨੂੰ ਲੈ ਕੇ ਨਾਲ ਅਸੀਂ ਉਦੋਂ ਹੀ ਪਹੁੰਚੇ ਆ ਸਾਡਾ ਨਗਰ ਵੀ ਉੱਥੇ ਪੂਰਾ ਪਹੁੰਚ ਗਿਆ ਤੇ ਬਾਕੀ ਜਿਹੜੀ ਕਾਰਵਾਈ ਉਹ ਉਹ ਪੁਲਿਸ ਕਰ ਰਹੀ ਹੈ ਜੀ ਪੁਛਕਾਰੀ ਪੁਲਿਸ ਆ ਗਈ ਇੱਕ ਨੀਲੇ ਪਿੰਡ ਦੇ ਆ ਜੀ ਹਸਪੰਡ ਵਾਈਫ ਹਾਂ ਜੀ ਹਸਪੰਡ ਵਾਈਫ ਹੈ ਜੀ ਮਤਲਬ ਸ਼ਰਗਤ ਹੋ ਗਈ ਹੈ ਇਸ ਦਾ ਹਸਪੰਡ ਵਾਈਫ ਬੜੀਆਂ ਮਿਲੀਆਂ ਬ్రో ਕੀ ਜਾਣ ਕਰੀ ਇਹ ਬਲਵੰਤ ਸਿੰਘ ਸਨ ਆਫ ਗੁਰਦੇਵ ਸਿੰਘ ਜੋ ਜਿਹਦੀ ਏਜ 50 ਸਾਲ ਆ ਇਹਦੀ ਵਾਈਫ ਰਜਵੰਤ ਕੌਰ ਜਿਹੜੀ ਤਕਰੀਬਨ ਉਮਰ 45 ਕੇ ਸਾਲ ਆ ਇਹ ਸਵੇਰੇ ਅੱਜ ਗੁਰਦੁਆਰਾ ਸਾਹਿਬ ਐਤਵਾਰ ਇੱਥੇ ਮੱਕਾ ਸਾਹਿਬ ਆਮ ਸੰਗਤ ਮੱਥਾ ਟੇਕਣ ਵਾਸਤੇ ਆਉਂਦੀ ਆ ਇਹ ਸਵੇਰੇ ਸਵਾ 5 ਵਜੇ ਆਪਣੇ ਪਿੰਡ ਕੰਢੀਲਾ ਇਹਨਾਂ ਦਾ ਥਾਣਾ ਕਮਾਨ ਚ ਪੈਂਦਾ ਆ ਉੱਥੋਂ ਮੱਥਾ ਟੇਕਣ ਵਾਸਤੇ ਇੱਥੇ ਮੱਕਾ ਸਾਹਿਬ ਆਏ ਸੀਗੇ ਪਹਿਲਾਂ ਵੀ ਇਹ ਹਰ ਸੰਡੇ ਮੱਥਾ ਟੇਕਣ ਆਉਂਦੇ ਆ ਇੱਥੇ ਉਹ ਜਦੋਂ ਕਦੇ ਸਰੋਵਰ ਚ ਗਏ ਆ ਇਸ਼ਨਾਰ ਕਰਦਾ ਇਹ ਉੱਥੇ ਇਹਨੂੰ ਤੈਰਨਾ ਨਹੀਂ ਸੀ ਗਿਆ ਉਹਦਾ ਇਹਦੀ ਡੁੱਬਣ ਨਾਲ ਇਹਨਾਂ ਦੀ ਮੌਤ ਹੋ ਗਈ ਆ ਉਹ ਕਦੇ ਜਿਹੜਾ ਹਸਬੈਂਡ ਸੀਗਾ ਉਹ ਇਸ਼ਨਾਰ ਕਰਨ ਲੱਗ ਗਿਆ ਲੇਡੀ ਜਦੋਂ ਕਦੇ ਉਹ ਡੁੱਬਿਆ ਇਹ ਪਿੱਛੇ ਕੱਢਣ ਪਲੇਗੀ ਆ ਉਹ ਕਾਰਨ ਜਿਹੜਾ ਇਹਦੀ ਮੌਤ ਹੋ ਗਈ ਆ ਦੋਨਾਂ ਦੀ ਡੁੱਬਣ ਕਰਨਾ ਤੇ ਫਿਰ ਵੀ ਅਸੀਂ ਇਹਦੇ ਚ ਇਹਨਾਂ ਦੇ ਪੋਸਟਮਾਰਟਮ ਕਰਵਾ ਰਹੇ ਆ ਜੋ ਵੀ ਫੈਕਟ ਸਾਹਮਣੇ ਆਏ ਕਾਰਕ